ਸਮਾਨ ਸੜਕ ਦੇ ਵਿਚਕਾਰ ਲਗਾਉਣ ਵਾਲੇ ਦੁਕਾਨਦਾਰਾਂ ਨੂੰ ਪਾਇਆ ਪਾਜੜਾ ਬੋਰਡ ਵੀ ਚੁਕਵਾ ਕੇ ਕਰਵਾਏ ਅੰਦਰ ਲੋਹੜੀ ਦਾ ਤਿਉਹਾਰ ਆ ਰਿਹਾ ਹੈ ਅਤੇ ਅਕਸਰ ਦੇਖਿਆ ਜਾਂਦਾ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਦੁਕਾਨਦਾਰਾਂ ਵੱਲੋਂ ਸੜਕ ਦੇ ਅਧ ਵਿਚਕਾਰ ਸਜਾਈਆਂ ਗਈਆਂ ਦੁਕਾਨਾਂ ਕਾਰਨ ਟ੍ਰੈਫਿਕ ਸਮੱਸਿਆ ਗੰਭੀਰ ਹੋ ਜਾਂਦੀ ਹੈ ਇਸ ਦੇ ਨਾਲ ਹੀ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬੋਰਡ ਵੀ ਸੜਕ ਦੇ ਅਧ ਵਿਚਕਾਰ ਲਗਾਏ ਜਾਂਦੇ ਹਨ देर शाम एसपी हेडक्वार्टर जुगराज सिंह शहर ਦੇ ਮੁੱਖ ਵਿਚਾਰ ਹਨੁਮਾਨ ਚੌਂਕ ਤੋਂ ਤੇ ਬੜੀ ਰੋਡ ਵੱਲ ਨਿਕਲੇ ਜਿੱਥੇ ਦੁਕਾਨਦਾਰਾਂ ਵੱਲੋਂ ਸੜਕ ਦੇ ਅਧਰ ਵਿਚਕਾਰ ਲੋਹੜੀ ਦੇ ਤਿਉਹਾਰ ਨਾਲ ਸੰਬੰਧਿਤ ਸਮਾਨ ਕਾਊਂਟਰ ਲਗਾ ਕੇ ਸਜਾਇਆ ਗਿਆ ਸੀ। ਉੱਥੇ ਹੀ ਦੁਕਾਨਾਂ ਦੇ ਅੱਗੇ ਨਜਾਇਜ਼ ਪਾਰਕਿੰਗ ਅਤੇ ਦੁਕਾਨਾਂ ਦੇ ਬੋਰਡ ਵੀ ਪਏ ਦੇਖੇ ਗਏ ਜਿਸ ਤੇ ਐਸਪੀ ਹੈਡਕੁਆਟਰ ਵੱਲੋਂ ਸਾਰੀਆਂ ਦੁਕਾਨਾਂ ਪਿੱਛੇ ਹਟਵਾਈਆਂ ਗਈਆਂ ਤੇ ਬੋਰਡ ਵੀ ਚੁੱਕਵਾ ਦਿੱਤੇ ਗਏ। ਪੁਲਿਸ ਅਧਿਕਾਰੀ ਵੱਲੋਂ ਰੇੜੀ ਵਾਲਿਆਂ ਨੂੰ ਵੀ ਵਾਰਨਿੰਗ ਦਿੱਤੀ ਗਈ ਕਿ ਆਪਣੀਆਂ ਰੇੜੀਆਂ ਫੁੱਟਪਾਥ ਤੋਂ ਪਿੱਛੇ ਰੱਖਣ ਤੇ ਨਾਲ ਹੀ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਕਿ ਜੇਕਰ ਹੁਣ ਕਿਸੇ ਦਾ ਵੀ ਸਮਾਨ ਦੁਕਾਨ ਦੀ ਹੱਦ ਤੋਂ ਬਾਹਰ ਪਾਇਆ ਗਿਆ ਤਾਂ ਜ਼ਬਤ ਕਰ ਲਿਆ ਜਾਵੇਗਾ ਤਾ ਕਿ ਦਾ ਜੀ ਹੋਏ ਜੀ ਐ ਜਿਹਨਾਂ ਲੱਗਾ ਮੈਂ ਗਲਤੀ ਕੀਤੀ ਹੈ ਮੁੰਡੇ ਪਾਰਕਿੰਗ ਆਉਣ ਵਾਲੀ ਸੀ ਕਿ ਤੁਹਾਡੀ ਨਹੀਂ ਇਹ ਕਿਉਂ ਕਲਾਉਡ ਚ ਰੋਹਣਾ ਕਿਤਾ ਮੁੱਛਰਾਂ ਦਿੱਤੂ ਆ ਲੈ ਗਿਆ ਬੰਦ ਸਾਮੂਹ ਨੂੰ ਲਾਇਫ ਇਹ ਕਾਲੂ ਇੱਥੇ ਲੱਗੀ ਹੋਈ ਤੇ ਅਸੀਂ ਗੱਡੀ ਲਿਆ ਕੇ ਚਕਾ ਕੇ ਤੋ ਹੁਣ ਚਮਤ ਕਰ ਦਿੰਦੇ ਚਕਾਉਣੇ ਕਰ ਤਾਪ ਚੇ ਸਿੱਧਾ ਹਗਾ ਆ ਉਹ ਤਰੂ ਸਿੱਧਾ ਕ ਇਹਦੀ ਸਥਿਤੀ ਐਂਕੋੜੀ ਇਸ ਜਗ੍ਹਾ ਦੀ ਦਿੱਸ਼ਤ ਹੈਗੀ ਆਪਣੀ ਨਹੀਂ ਹੈਗੀ ਯਾਰ ਦਾ ਐਂਕਰੋਜਮੈਂਟ ਹੀ ਹੈ ਨਾ ਇਹ ਪੂਰਾ ਕਲੇਰੀ ਲਈ ਤੋ ਗਿਆ ਗੱਡੀ ਮਗਾਇਆ ਟ੍ਰੈਕ ਚੋਂ ਸਾਰਾ ਸਮਾਨ ਲੈ ਆ ਗੱਡੀ ਸੋ ਸਾਰਾ ਸਮਾਨ ਲੈ ਨਹੀਂ ਚੁੱਕਦੇ ਮੈਂ ਟਰਾਕ ਚੋਂ ਚੁੱਕ ਲਿਆ ਯਾਰ ਉਹ ਤਾਂ ਅਜੇ ਹੋਰ ਘੱਟਣ ਨੂੰ ਫਿਰਦਾ ਇੱਥੇ ਕੋਈ ਨਾ ਕੋਈ ਉੜ ਕੋ ਸਮਾਨ ਲੈਣਾ ਆਪਾਂ 20 ਕਿਲੋਮੀਟਰ ਤੱਕ ਚੱਲ ਕੇ ਆ ਮੈਨੂੰ ਤੁਹਾਡੀ ਕੋਈ ਆਉਣੀ। ਪਰ ਆਹ ਤਰ੍ਹਾਂ ਕੋਈ ਬੰਦ ਨਾ ਕਰੋ। ਜੇ ਤੁਸੀਂ ਇਹਨੂੰ ਬੰਦ ਕਰੋਗੇ ਤੇ ਨੋਟਿਸ ਦਿੱਤੇ ਮੜਦਾ ਤੇ ਗੱਲ ਹੀ ਨਾ ਹੋਵੇ। ਅੱਗੇ ਕਰਦੇ। ਜੀ। ਇਹ ਮਾਪੇ ਨੂੰ ਬੋਲਣ ਕਿ ਸਰਸੇ ਵੀ ਗੱਲ ਕਰਦੇ। ਬਹੁਤ ਸਮਾਂ ਲੈਂਦੇ। ਹਾਂ ਜੀ ਇਹ ਪੈਕ ਕਰੋ। ਪਬਲਿਕ ਨੇ ਸਾਨੂੰ ਇਨਫੋਰਮੇਸ਼ਨ ਦਿੱਤੀਆਂ ਸੀਗੀਆਂ, ਕੰਪਲੇਨਸ ਦਿੱਤੀਆਂ ਸੀਗੀਆਂ ਕਿ ਸਰ ਹਰਮਾਨ ਚੌਕ ਪ੍ਰਤਾਪਪੁਰ ਦੇ ਵਿੱਚ ਜਿਹੜਾ ਹੈਗਾ ਆ ਉਹ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਉਹ ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰਸ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਔਰ ਇਹਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ ਉਹਨਾਂ ਨੇ ਸ਼ਾਪਸ ਦੇ ਬਾਹਰ ਸਮਾਨ ਰੱਖਿਆ ਹੋਇਆ ਸੋ ਨਾ ਸਾਰਿਆਂ ਨੂੰ ਅੱਜ ਅਸੀਂ ਜਿਹੜੀ ਰਿਕਵੈਸਟ ਕੀਤੀ ਹੈ ਔਰਨਿੰਗ ਦਿੱਤੀ ਹੈ ਕਿ ਤੁਸੀਂ ਆਪਣਾ ਸਮਾਨ ਜਿਹੜਾ ਆਪਣੀ ਸ਼ਾਪਸ ਦੇ ਅੰਦਰ ਰੱਖੋ ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਉਹ ਪ੍ਰੋਪਰ ਪਬਲਿਕ ਦੇ ਵਾਸਤੇ ਪਾਰਕਿੰਗ ਦੇ ਵਾਸਤੇ ਖਾਲੀ ਰੱਖੀ ਜਾ ਜਿਹੜੇ ਵਹੀਕਲਸ ਨੇ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਲੱਗਣ ਨਾ ਕਿ ਸੜਕ ਦੇ ਵਿੱਚ ਲੱਗਣ ਕਿਉਂਕਿ ਜਦੋਂ ਸੜਕ ਦੇ ਵਿੱਚ ਵਹੀਕਲਸ ਲੱਗਦੇ ਨੇ ਫਿਰ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਆ ਔਰ ਇਹ ਬਹੁਤ ਆਵਾਜਾਈ ਵਾਲਾ ਬਾਜ਼ਾਰ ਹੈਗਾ ਇਹਦੇ ਵਿੱਚ ਅਗਰ ਕੋਈ ਵੀ ਗੱਡੀ ਰੋਡ ਦੇ ਉੱਤੇ ਪਾਰਕਿੰਗ ਕੀਤੀ ਜਾਂਦੀ ਹੈ ਤੇ ਉਹਦਾ ਅਸਰ ਜਿਹੜਾ ਟ੍ਰੈਫਿਕ ਦੇ ਉੱਪਰ ਪੈਂਦਾ ਸੋ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕਿ ਲੋਕੀ ਜਿਹੜੇ ਆ ਉਹ ਬਿਲਕੁਲ ਈਜ਼ੀਲੀ ਆਪਦੇ ਕੰਮਕਾਰ ਕੰਪਲੀਟ ਕਰਕੇ ਫਿਰ ਨਾਲ ਆਪਣੇ ਘਰਾਂ ਨੂੰ ਜਾ ਸਕਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ 26 ਜਨਵਰੀ ਆ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋ ਸਿਕਿਉਰਿਟੀ ਦੀ ਚੱਕੀ ਕੀਤੀ ਜਾ ਰਹੀ ਹੈ ਸਪੈਸ਼ਲੀ ਜਿਹੜੇ ਵਹੀਕਲਸ ਵਿਦਆਊਟ ਨੰਬਰ ਹੈਗੇ ਨੇ ਉਹਨਾਂ ਦੇ ਖਲਾਫ ਜਿਹੜੀ ਆ ਉਹ ਐਸ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਔਰ ਇਸੇ ਤਰ੍ਹਾਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਜੂਦਾਈ ਰਿਕਵੈਸਟ ਕਰਦੇ ਆ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਖੁੱਲੀ-ਉਲੀ ਰਹੇ ਜਿਆਦਾ ਫਲੋ ਹੋਏਗਾ ਅਗਰ ਪਾਰਕਿੰਗ ਦੀ ਜਗ੍ਹਾ ਖੁੱਲੀ ਮਿਲੇਗੀ ਲੋਕੀ ਵੱਧ ਮਾਰਕੀਟ ਦੇ ਵਿੱਚ ਆਉਣਗੇ ਸੋ ਇਹਦੇ ਨਾਲ ਜਿਹੜਾ ਹੈਗਾ ਸ਼ੌਪਕੀਪਰਸ ਨੂੰ ਬਹੁਤ ਫਾਇਦਾ ਹੋਇਆ ਤਿਉਹਾਰਾ ਕਾਰਨ ਖਾਸ ਟ੍ਰੈਫਿਕ ਦਾ ਕਾਰਨ ਹੀ ਇਨਕ੍ਰੋਚਮੈਂਟਾ ਤਿਉਹਾਰਾ ਕਾਰਨ ਦੁਕਾਨਦਾਰ ਕਾਫੀ ਅੱਗੇ ਤੱਕ ਵਧਾ ਲੈਂਦੇ ਆ ਦੁਕਾਨਾਂ ਕੁਛ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਇਹ ਰਿਕਵੈਸਟ ਕਰ ਰਹੇ ਆ ਅਸੀਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਰਿਕਵੈਸਟ ਕਰ ਚੁੱਕੇ ਆ ਪਹਿਲਾਂ ਅੱਜ ਫੇਰ ਅਸੀਂ ਇਹਨਾਂ ਨੂੰ ਰਿਕਵੈਸਟ ਕੀਤੀ ਆ ਔਰ ਇਹਦੇ ਨਾਲ ਅੱਜ ਅਸੀਂ ਵਾਰਨਿੰਗ ਵੀ ਦਿੰਦੀ ਆ ਕਿ ਇਸ ਤੋਂ ਬਾਅਦ ਅਸੀਂ ਕਮੇਟੀ ਨੂੰ ਨਾਲ ਲੈ ਕੇ ਮਾਨਯੋਗ ਡੀਸੀ ਸਾਹਿਬ ਦੀ ਟੀਮ ਨੂੰ ਨਾਲ ਲੈ ਕੇ ਅਗਰ ਕੋਈ ਇਨਕ੍ਰੋਚਮੈਂਟ ਕਰੇਗਾ ਤੇ ਉਹਦੇ ਉਹਦੇ ਖਿਲਾਫ ਜ